ਦੀਪ ਸਿੰਘ।
ਅੱਗੇ ਕਿਹੜੇ ਪਿੰਡ ਦੇ ਰਹਿਣ ਵਾਲੇ?
ਅਸੀਂ ਮੇਲ ਅਕਾਲੀਆਂ ਤੋਂ ਜੀ, ਤਹਿਸੀਲ ਧਰਮਕੋਟ।
ਤੇ ਕੀ ਰਾਤ ਕੀ ਭਾਣਾ ਵਰਤਿਆ?
ਰਾਤ ਸਰ ਮੇਰੇ ਤਾਇਆ ਜੀ ਇੱਥੇ ਡਾਕਟਰ ਮਾਲਤੀ ਥਾਪੜ ਦੇ ਕੰਮ ਕਰਦੇ ਸੀਗੇ ਤੇ ਰਾਤ ਉਹ ਖਾਣਾ ਜਾਣ ਲਈ ਮੋਟਰਸਾਈਕਲ ਤੇ ਗਏ ਤੇ ਪਿੱਛੋਂ ਇੱਕ ਅਣਪਛਾਤਾ Truck ਆਇਆ ਜਿਹੜਾ ਉਹਨਾਂ ਨੂੰ ਦਰੜ ਕੇ ਤੇ ਲੰਘ ਗਿਆ। ਇਸ ਜਗ੍ਹਾ ਤੇ ਐਕਸੀਡੈਂਟ ਹੋਇਆ ਵਾ ਤੇ ਅਸੀਂ ਐਸਐਸਪੀ ਸਾਹਿਬ ਨੂੰ ਮੰਗ ਕਰਦੇ ਆ ਵੀ ਉਹ Truck ਵਾਲੇ ਨੂੰ ਜਲਦੀ ਤੋਂ ਜਲਦੀ ਫੜ ਕੇ ਸਾਨੂੰ ਇਨਸਾਫ ਦਵਾਇਆ ਜਾਵੇ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
50 ਸਾਲ ਦੇ ਨੇੜੇ ਸੀ
ਤੇ ਕਿੰਨੇ ਬੱਚੇ ਬੱਚੇ ਕਿੰਨੇ ਉਹਨਾਂ ਦੇ?
ਬੱਚੇ ਸਰ ਤੇ ਦੋ ਗੁੜੀਆ, ਦੋ ਬੇਟੇ ਸਰ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਤੇ ਇਹੀ ਕਰਦੇ ਵੀ ਉਹਨਾਂ ਤੇ ਜਿਹੜੀ FIR ਕਰਕੇ ਤੇ ਉਹਨਾਂ ਨੂੰ ਫੜਿਆ ਜਾਵੇ ਪ੍ਰਸ਼ਾਸਨ ਤੋਂ।
ਪੁਲਿਸ ਨੂੰ ਰਿਪੋਰਟ ਕਾਰਵਾਈ ਕਰ ਰਹੀ ਪੁਲਿਸ?
ਪੁਲਿਸ ਕਾਰਵਾਈ ਕਰ ਰਹੀ ਆ, ਫੁਟੇਜ ਵਗੈਰਾ ਵੇਖ ਰਹੇ ਆ ਕੈਮਰਿਆਂ ਦੀ।
cctv 'ਚ ਆਇਆ ਕਿਤੇ?
Truck ਆ ਰਿਹਾ ਸਰ, ਪਰ ਉਹਦਾ ਨੰਬਰ ਨਹੀਂ ਕਲੀਅਰ ਹੋ ਰਿਹਾ।
ਐਕਸੀਡੈਂਟ ਹੋਇਆ ਹੈਗਾ ਜੀਟੀ ਰੋਡ ਤੇ, ਕੀ ਸੀ ਸਾਰਾ ਮਾਮਲਾ ਇਹ?
ਉਹ ਮਾਮਲਾ ਇਹ ਸੀਗਾ ਜੀ, ਪਾਲ ਸਿੰਘ ਪੁੱਤਰ ਲਛਮਣ ਸਿੰਘ ਵਾਸੀ ਮੇਲਕ ਮੰਦਰ, ਮੰਦਰ ਨਹੀਂ, ਮੇਲਕ ਅਕਾਲੀਆਂ, ਜ਼ਿਲ੍ਹਾ ਫਿਰੋਜ਼ਪੁਰ। ਉਮਰ ਇਹਦੀ 50 ਕੁ ਸਾਲ ਦੀ, ਮਾਲਤੀ ਹਸਪਤਾਲ ਦੇ ਵਿੱਚ ਲੱਗਾ ਹੋਇਆ ਸੀ। ਇਹ ਚੌਂਕੀਦਾਰ ਦਾ ਵੈਸੇ ਕੰਮ ਕਰਦਾ ਸੀ ਤੇ ਉੱਥੋਂ ਰੋਟੀ ਲੈਣ ਆਇਆ ਸੀਗਾ ਬਾਜ਼ਾਰ ਦੇ ਵਿੱਚ। ਪਿੱਛੋਂ Truck ਆ ਰਿਹਾ ਸੀ ਤੇ ਅੱਗੇ ਇਹ ਜਾ ਰਿਹਾ ਸੀਗਾ। Truck ਦੇ ਨਾਲ ਫੇਟ ਵੱਜਣ ਕਰਕੇ Truck ਦੇ ਥੱਲੇ ਆ ਕੇ ਇਹਦੀ ਮੌਤ ਹੋ ਗਈ ਹੈ।
Truck ਵਾਲੇ ਦਾ ਪਤਾ ਲੱਗਿਆ?
Truck ਵਾਲੇ ਨਹੀਂ ਪਤਾ ਲੱਗਾ, ਸੀਸੀਟੀਵੀ ਨੂੰ ਕੈਮਰੇ ਚੈੱਕ ਕਰ ਰਹੇ ਹਾਂ, ਕੈਮਰੇ ਚੈੱਕ ਕਰੀ ਜਾਂਦੇ ਹਾਂ, ਭਾਲ ਜਾਰੀ ਆ, ਜੋ ਵੀ ਕੋਈ ਕਾਰਵਾਈ ਅਗਲੀ ਕੀਤੀ ਜਾਏਗੀ।
ਡੈੱਡ ਬੋਡੀ ਮੋਰਚਰੀ ਚ
ਮੋਚਰੀ ਵਿੱਚ ਮੋਗਾ ਵਿਖੇ ਰੱਖੀ ਰਾਤ ਦੀ। ਮਾਲਕ ਉਹਨਾਂ ਦੇ ਮਾਲਕ ਆਪਣੇ ਉਹਨਾਂ ਨੂੰ ਪਤਾ ਦੱਸਤਾ ਆਪਾਂ ਨੂੰ, ਕੀ ਕਹਾਂਗੇ ਉਹਨੂੰ।
ਪਰਿਵਾਰ ਵਾਲਿਆਂ ਦੇ ਬਿਆਨ ਹੋ ਗਏ ਕਿ ਨਹੀਂ ਹੋਏ?
ਨਹੀਂ ਸਰ, ਹੋਏ ਨਹੀਂ ਹਲੇ।
ਤੇ ਕਿੰਨੀ ਕੁ ਉਮਰ ਦਾ?
50 ਸਾਲ ਉਮਰ ਹੈ ਜੀ।
ਤੇ ਆ ਕਿੱਧਰੋਂ ਰਿਹਾ ਸੀ, ਕਿੱਧਰ ਜਾ ਰਿਹਾ?
ਇਹ ਫਿਰੋਜ਼ਪੁਰ ਨਹਿਰੇ ਡੈਰੀ ਵਾਲੀ ਬੈਕ ਸਾਈਡ ਜਿਹੜੀ ਹੈ ਅਗਲੇ ਪਾਸੇ, ਉਹਨੂੰ ਮੂਹਰਲੇ ਪਾਸੇ ਦੀ ਆ ਰਿਹਾ ਸੀਗਾ। ਮਾਲਤੀ ਥਾਪਰ ਹਸਪਤਾਲ ਦੇ ਜਦੋਂ ਆਪੋਜੀਟ ਆਇਆ, ਅਗਲੇ ਪਾਸੇ ਲੈਫਟ ਸਾਈਡ ਲੰਘਣ ਲੱਗਾ ਸੀ ਇਹ ਬੰਦਾ।
ਬੰਦੇ ਦੀ ਪਛਾਣ ਹੋ ਗਈ ਵੈਸੇ?
ਨਹੀਂ, ਮੌਕੇ ਤੇ ਨਹੀਂ ਸਿਰਫ ਸੀਗਾ, ਮੌਕੇ ਤੇ ਪਛਾਣ ਤਾਂ ਹੋ ਗਈ।
ਕੋਈ ਇਹਨਾਂ ਦੇ ਆਧਾਰ ਕਾਰਡ ਵਗੈਰਾ ਕੁਛ ਪ੍ਰੂਫ ਮਿਲੇ?
ਮਿਲ ਗਿਆ ਜੀ, ਮਿਲ ਗਿਆ ਤਾਂ ਪਛਾਣ ਹੋ ਗਈ, ਪਛਾਣ ਹੋ ਗਈ ਹੈ, ਇਹਨਾਂ ਦੇ ਵਾਰਸ ਮੰਗਾ ਲਏ ਆ।
ਨਹੀਂ, ਉਹਨਾਂ ਦਾ ਕੋਈ ਨਾਮ ਪਤਾ ਹੋਊਗਾ?
ਹਾਂਜੀ।
ਕੀ ਨਾਮ ਹੈ?
ਬੰਦੇ ਦਾ ਨਾਂ ਪਾਲ ਸਿੰਘ ਆ, ਪਿਓ ਦਾ ਨਾਂ ਲਛਮਣ ਸਿੰਘ ਆ। ਮੇਲਕ ਅਕਾਲੀਆਂ ਪਿੰਡ ਹੈ ਇਹਦਾ, ਜ਼ਿਲ੍ਹਾ ਫਿਰੋਜ਼ਪੁਰ, ਉੱਥੋਂ ਦਾ ਰਹਿਣ ਵਾਲਾ। ਮਾਲਤੀ ਹਸਪਤਾਲ ਦੇ ਵਿੱਚ ਇਹ ਬੰਦਾ ਕੰਮ ਕਰਦਾ। ਉੱਥੋਂ ਰੋਟੀ ਲੈਣ ਆਇਆ ਸੀਗਾ, ਰੋਟੀ ਲੈ ਕੇ ਤੇ ਲੈਣ ਆਇਆ ਸੀਗਾ, ਲੈਣ ਆਏ ਦੀ ਰਸਤੇ ਵਿੱਚ ਐਕਸੀਡੈਂਟ ਹੋ ਗਿਆ। Truck ਦੇ ਥੱਲੇ ਆ ਗਿਆ ਤੇ Truck ਦਾ ਕੋਈ ਪਤਾ ਨਹੀਂ, Truck ਨਾਮਲੂਮ ਆ, ਭਾਲ ਜਾਰੀ ਹੈ ਜੀ। ਮੌਕੇ ਤੇ ਮੌਤ ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਜਿਹੜੀ ਕਿ 24 ਘੰਟੇ ਸੇਵਾ ਨੂੰ ਸਮਰਪਿਤ ਆ, ਜਿੱਥੇ ਕਿ ਸਾਨੂੰ ਐਮਰਜੈਂਸੀ ਜਿਹੜੀ ਕਾਲ ਆਈ ਸੀਗੀ ਕਿ ਮਾਘੀ ਪੈਲਸ ਦੇ ਮੂਹਰੇ ਕੋਈ ਐਕਸੀਡੈਂਟ ਹੋਇਆ, ਕੋਈ ਅਣਪਛਾਤਾ ਵੀਰ ਆ ਜਿਸਦਾ ਮੌਕੇ ਤੇ ਜਿਹੜੀ ਡੈਥ ਹੋ ਗਈ ਆ, ਜਿਹੜੀ ਕਿ ਜਾ ਕੇ ਜਿਹੜੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨਾਂ ਨੇ ਉੱਥੇ ਜਾ ਕੇ ਵੇਖਿਆ ਤੇ ਕਿ ਜਿਹੜੀ ਕਿ ਅਣਪਛਾਤੀ ਗੱਡੀ ਜਿਹੜੀ ਕਿ ਉਸ ਵੀਰ ਨੂੰ ਸਾਈਡ ਮਾਰ ਕੇ ਉਹਦੇ ਸਿਰ ਦੇ ਉੱਤੇ ਲੰਘ ਗਈ ਆ, ਤੇ ਕਿਉਂਕਿ ਉਸ ਵੀਰ ਦੀ ਜਿਹੜੀ ਕਿ ਮੌਕੇ ਤੇ ਜਿਹੜੀ ਡੈਥ ਹੋ ਗਈ ਆ, ਕਿਉਂਕਿ ਉਸ ਦਾ ਨਾਮ ਪਾਲ ਸਿੰਘ ਆ ਤੇ ਪਰਿਵਾਰ ਨਾਲ ਤਾਲਮੇਲ ਕੀਤਾ, ਜਿਹੜਾ ਕਿ ਉਹਨਾਂ ਦੇ ਪਰਿਵਾਰ ਵੀ ਮੋਗੇ ਸਿਵਲ ਹਸਪਤਾਲ ਵਿਖੇ ਪਹੁੰਚ ਰਿਹਾ ਹੈ, ਜਿਹੜੇ ਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਵੱਲੋਂ, ਤੇ ਜਿਹੜੀ ਕਿ ਉਹ ਡੈੱਡ ਬੋਡੀ ਨੂੰ ਮੋਰਚਰੀ ਵਿੱਚ ਰੱਖਿਆ ਗਿਆ, ਜਿਸ ਤੇ ਵੀ ਫੋਨ ਸੀ ਜਿਹੜਾ ਉਹ ਵੀ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਕਿ ਸੌਂਪ ਦਿੱਤਾ ਵਾ, ਕਿਉਂਕਿ ਇਸ ਦਾ ਹਜੇ ਕੋਈ ਵੀ ਜਾਣਕਾਰੀ ਨਹੀਂ ਮਿਲੀ ਵੀ ਇਸ ਕਿਸ ਗੱਡੀ ਨਾਲ ਇਹਦੀ ਐਕਸੀਡੈਂਟ ਹੋਇਆ ਜਾਂ ਕਿਸ ਵਿੱਚ ਵੱਜ ਕੇ ਐਕਸਪਾਇਰ ਹੋਇਆ, ਕਿਉਂਕਿ ਜਿਹੜੀ ਗੱਡੀ।